ਪ੍ਰਭ ਜੀ ਵਸੈ ਸਾਧ ਕੀ ਰਸਨਾ, ਸਾਧੂਆਂ ਦੀ ਰਸਨਾ ਤੇ ਵਸਦਾ ਹੈ। ਉਂਝ ਤੇ ਅਕਾਲ ਪੁਰਖ ਨਿਰੰਕਾਰ ਜਰਰੇ ਜਰਰੇ ਦੇ ਵਿੱਚ ਕਾਇਮ ਹੈ, ਹਰੇਕ ਜੀਵ ਦੇ ਅੰਦਰ ਹੈ। ਪਰਮੇਸ਼ਰ ਅਕਾਲ ਪੁਰਖ ਨੂੰ ਖੋਜਣ ਦੀ ਦੇਰੀ ਹੈ। ਜਿਸ ਤਰ੍ਹਾਂ ਸਵੇਰੇ ਆਪਾਂ ਸੁਣ ਰਹੇ ਸਾਂ ਕਿ ਅਕਾਲ ਪੁਰਖ ਦੇ ਦਰਸ਼ਨ ਕਰਾਓ, ਜੇ ਹੈ ਤੇ ਉਸ ਨੂੰ ਕਹੋ ਕਿ ਪ੍ਰਗਟ ਹੋਵੇ, ਦਰਸ਼ਨ ਦੇਵੇ। ਸੋ ਇਸ ਦਾ ਉਦਾਹਰਣ ਦੇ ਕਰਕੇ ਸਮਝੀਏ ਕਿ ਜਿੱਦਾਂ ਦੁੱਧ ਹੁੰਦਾ ਹੈ, ਦੁੱਧ ਦੇ ਵਿੱਚ ਹੀ ਮੱਖਣ ਹੈ, ਉਹਦੇ ਵਿੱਚ ਹੀ ਲੱਸੀ ਹੈ, ਉਹਦੇ ਵਿੱਚ ਹੀ ਦਹੀਂ ਹੈ, ਪਰ ਕੱਚੇ ਦੁੱਧ ਤੇ ਤਾਈਂ ਦਿਸਦਾ ਨਹੀਂ। ਕਿਉਂ? ਕਿਉਂਕਿ ਉਸ ਦੇ ਵਾਸਤੇ ਖੋਜਣਾ ਪਵੇਗਾ, ਉਸ ਨੂੰ ਲੱਭਣਾ ਪਵੇਗਾ। ਸੋ ਇਦਾਂ ਹੀ ਮਨ ਹੈ। ਪਰਮੇਸ਼ਰ ਅਕਾਲ ਪੁਰਖ ਸਾਰਿਆਂ ਦੇ ਅੰਦਰ ਪਰਿਪੂਰਨ ਹੈ, ਪਰ ਉਸ ਨੂੰ ਖੋਜਣਾ ਗੁਰੂ ਦੀ ਸੇਵਾ ਦੇ ਨਾਲ ਪਵੇਗਾ, ਲੱਭਣਾ ਪਰਮੇਸ਼ਰ ਦੇ ਨਾਮ ਦੇ ਨਾਲ ਪਵੇਗਾ। ਸਰੋ ਵਿਚਾਰ ਵਿਸ਼ੇ ਦੇ ਵਿੱਚ ਰਹੀਏ ਕਿ ਪ੍ਰਭ ਜੀ ਵਸੈ ਸਾਧ ਕੀ ਰਸਨਾ, ਸਾਧੂਆਂ ਦੀ ਰਸਨਾ ਤੇ ਵਸਦਾ ਹੈ ਪਰਮੇਸ਼ਰ। ਸੋ ਇਸ ਨੂੰ ਆਪਾਂ ਸਾਖੀ ਦੇ ਰਾਹੀਂ ਸਮਝੀਏ। ਇੱਕ ਫ਼ਕੀਰ ਜੋ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਅਕਾਲ ਪੁਰਖ ਦਾ ਹੋਕਾ ਦਿੰਦਾ ਹੈ, ਅੱਲਾਹ ਹੂ ਅੱਲਾਹ ਹੂ ਜਪਦਾ ਹੈ। ਦੋ ਮੰਤਰ ਵਾਹਿਗੁਰੂ ਦੇ ਦਰਬਾਰ ਵਿੱਚ ਮੰਨੇ ਜਾਂਦੇ ਨੇ, ਇੱਕ ਵਾਹਿਗੁਰੂ ਮੰਤਰ, ਇੱਕ ਅੱਲਾਹੂ। ਇਹ ਮੰਤਰਾਂ ਦੇ ਨਾਲ ਛੇਤੀ ਪਰਮੇਸ਼ਰ ਮਿਲਦਾ। ਸੋ ਜਿੱਦਾਂ ਦਾ ਵੀ ਜਿਹਦਾ ਧਰਮ ਹੈ, ਜਿੱਦਾਂ ਦੇ ਰਸਤੇ ਹਨ, ਉੱਦਾਂ ਦੇ ਚੁਣੇ ਹਨ। ਕਹਿਣ ਲੱਗਾ ਉਹ ਫ਼ਕੀਰ ਬਹੁਤ ਕਰਨੀ ਵਾਲਾ, ਹਮੇਸ਼ਾ ਅੱਲਾਹ ਅੱਲਾਹ ਕਰਦਾ ਰਹਿੰਦਾ ਹੈ, ਅੱਲਾਹ ਪਾਕੰ ਪਾਕ ਹੈ। ਕਹਿਣ ਲੱਗੇ ਪਰਮੇਸ਼ਰ ਦੀ ਬਾਣੀ ਦੇ ਵਿੱਚ ਵੀ ਕਈ ਵਾਰੀ ਸ਼ਬਦ ਆਇਆ। ਸਰੋਹ ਵਿਚਾਰ, ਇੱਕ ਦਿਨ ਉਸਨੇ ਸੋਚਿਆ ਕਿ ਮੈਂ ਅੱਜ ਸ਼ਹਿਰ ਜਾਵਾਂ, ਬਾਜ਼ਾਰੀ ਲੋਕਾਂ ਨੂੰ ਦੇਖਾਂ ਕਿ ਕਿੱਦਾਂ ਦੇ ਹੁੰਦੇ ਹਨ। ਫ਼ਕੀਰ ਹੈ, ਮੌਜ ਦੇ ਵਿੱਚ ਮਸਤ ਹੈ। ਬਾਜ਼ਾਰ ਦੇ ਵਿੱਚ ਗਿਆ, ਸ਼ਹਿਰ ਦੇ ਵਿੱਚ ਬਹੁਤ ਸੋਹਣੀ ਇੱਕ ਕੋਠੀ ਹੈ, ਹਵੇਲੀ ਹੈ ਚੌਧਰੀ ਦੀ, ਜੋ ਪਿੰਡ ਦੇ ਚੌਧਰੀ ਦੀ ਹੈ, ਸਭ ਤੋਂ ਅਮੀਰ ਬੰਦੇ ਦੀ ਹੈ। ਪਰ ਉਸ ਚੌਧਰੀ ਦੇ ਮਨ ਦੇ ਅੰਦਰ ਲੇਪ ਮਾਇਆ ਦੀ ਇੰਨੀ ਚੜ੍ਹੀ ਹੋਈ ਕਿ ਉਸ ਨੂੰ ਦੁਨੀਆ ਵਾਲੇ ਦਿਸਦੇ ਹੀ ਨਹੀਂ। ਸੋ ਚੌਧਰੀ ਘਰ ਨਹੀਂ ਤੇ ਚੌਧਰੀ ਦੀ ਘਰਵਾਲੀ ਚੁਬਾਰੇ ਤੇ ਬੈਠ ਕੇ ਪਾਨ ਚੱਬ ਰਹੀ ਹੈ। ਥੱਲਿਓਂ ਫ਼ਕੀਰ ਅੱਲਾਹ ਅੱਲਾਹ ਕਰਦਾ ਲੰਘਦਾ ਜਾ ਰਿਹਾ। ਸੋ ਮਾਇਆ ਦੀ ਲੇਪ ਇੰਨੀ ਕੁ ਚੜ੍ਹੀ ਹੋਈ ਹੈ, ਵੇਖ ਵੀ ਲਿਆ, ਅੱਖਾਂ ਨੇ ਵੇਖਿਆ ਵੀ, ਕੰਨਾਂ ਨੇ ਸੁਣਿਆ ਵੀ, ਪਰ ਫਿਰ ਵੀ ਚੌਧਰੀ ਦੀ ਘਰਵਾਲੀ ਨੇ ਪਾਨ ਜਿਹੜਾ ਉਸ ਦੇ ਉੱਤੇ ਥੁੱਕ ਦਿੱਤਾ।
ਅੱਖਾਂ ਨੇ ਵੇਖ ਕੇ ਵੀ ਇਗਨੋਰ ਕਰ ਦਿੱਤਾ। ਕਿਉਂ? ਕਿਉਂਕਿ ਕਹਿਣਾ ਕਰਦੇ ਹਨ ਬਾਣੀ ਦੇ ਅੰਦਰ ਮਹਾਰਾਜ ਹਜ਼ੂਰ ਕਿ ਜਦੋਂ ਮਾਇਆ ਆਉਂਦੀ ਹੈ ਨਾ, ਮਾਇਆ ਦੇ ਮਮਤਾ ਆਉਂਦੀ ਹੈ। ਮਾਇਆ ਤੇ ਬਹੁਤ ਜਣਿਆਂ ਕੋਲ ਹੈ, ਗੁਰਮੁਖ ਪਿਆਰਿਆਂ ਕੋਲ ਵੀ ਹੈ, ਪਰ ਕਹਿੰਦੇ ਜਿਹੜੀ ਇਹਦੀ ਮਮਤਾ ਹੈ, ਜਿਸ ਨੂੰ ਹੰਕਾਰ ਹੋ ਜਾਵੇ ਕਿ ਮੇਰੇ ਕੋਲ ਬਹੁਤ ਹੀ ਜ਼ਿਆਦੀ ਹੈ, ਮਾਇਆ ਧਾਰੀ ਅਤ ਅੰਨਾ ਬੋਲਾ। ਕਹਿੰਦੇ ਜਦੋਂ ਇਹ ਮੱਤ ਮਾਰਦੀ ਹੈ ਨਾ ਬੰਦੇ ਦੀ, ਦੋ ਕੰਮ ਕਰਦੀ ਹੈ। ਕੰਨਾਂ ਤੋਂ ਚੰਗੇ ਕੰਮ ਸੁਣਦੇ ਨਹੀਂ ਤੇ ਅੱਖਾਂ ਮਹਾਰਾਜ ਦੇ ਦੀਦਾਰੇ ਨਹੀਂ ਕਰਦੀਆਂ। ਅੱਖਾਂ ਵੇਖ ਕੇ ਵੀ ਹੰਕਾਰ ਕਰ ਦਿੰਦੀਆਂ ਨੇ। ਸਰੋਹ ਵਿਚਾਰ ਉਸਨੇ ਪਾਨ ਉਹਦੇ ਉੱਤੇ ਥੁੱਕ ਦਿੱਤਾ। ਜਦੋਂ ਥੁੱਕਿਆ ਛੱਟਾਂ ਤੇ ਪੈਣੀਆਂ ਸਨ। ਫਕੀਰ ਨੇ ਜਦ ਦੇਖਿਆ ਤਾਂ ਉਹਨੂੰ ਵੇਖਣ ਲੱਗਾ ਕਿ ਇਹ ਥੁੱਕ ਕਿੱਥੋਂ ਆਈ ਹੈ, ਇਹ ਗੰਦਗੀ ਕਿਸ ਨੇ ਸੱਟੀ ਹੈ। ਸੋ ਜਦੋਂ ਤਾਂਹ ਨੂੰ ਦੇਖਿਆ ਤੇ ਹੰਕਾਰ ਦੇ ਵਿੱਚ ਭਿੱਜੀ ਹੋਈ ਉਸਦੀ ਘਰਵਾਲੀ ਚੌਧਰੀ ਦੀ, ਕਹਿਣ ਲੱਗੀ ਤਾਂਹ ਕੀ ਵੇਖਦਾ ਹੈ? ਕਹਿਣ ਲੱਗੀ ਅੱਖਾਂ ਕੱਢ ਕੇ ਨਾ ਦੇਖ, ਅੱਖਾਂ ਕਢਾ ਦੂੰਗੀ। ਕਬੋਲ ਬਚਨ ਬੋਲੇ, ਬਹੁਤ ਮੰਦਭਾਗੀ ਬਚਨ ਬੋਲੇ। ਫਕੀਰ ਦੇ ਮਨ ਦੇ ਵਿੱਚੋਂ ਬਦਦੁਆ ਨਹੀਂ ਨਿਕਲੀ। ਸੋ ਇੱਥੇ ਧਿਆਨ ਦੇਣਾ ਕਿ ਮਾਲਕ ਵਾਲਾ ਬਣਨਾ ਕਿਉਂ ਜ਼ਰੂਰੀ ਹੈ। ਜਿਸ ਇਸਤਰੀ ਦਾ ਖਸਮ ਹੋਵੇ ਨਾ, ਭਾਵੇਂ ਕਿੱਦਾਂ ਦਾ ਵੀ ਹੋਵੇ, ਭੈੜਾ ਹੀ ਹੋਵੇ ਭਾਵੇਂ ਕਰਮਾਂ ਤੋਂ, ਪਰ ਉਸ ਨੂੰ ਲੋਕਾਚਾਰੀ ਦਾ ਡਰ ਹੁੰਦਾ ਕਿ ਇਹ ਖਸਮ ਵਾਲੀ ਹੈ, ਮਾਲਕ ਵਾਲੀ ਹੈ। ਸੋ ਇਦਾਂ ਹੀ ਫਕੀਰ ਹਨ, ਇਦਾਂ ਦੇ ਸਾਧ ਹਨ। ਉਸ ਪਰਮੇਸ਼ਰ ਨੂੰ ਪਤਾ ਹੈ ਕਿ ਇਹ ਰੱਬ ਵਾਲਾ ਹੈ, ਇਹ ਨਾਮ ਦੇ ਵਾਲਾ ਹੈ, ਇਸ ਦੇ ਕੋਲ ਨਾਮ ਦਾ ਖਜ਼ਾਨਾ ਹੈ, ਨਾਮ ਦੇ ਵਿੱਚ ਭਿੱਜਾ ਹੋਇਆ ਹੈ। ਸੋ ਉਸਨੇ ਤਾਂ ਦੇਖਿਆ, ਕਬੋਲ ਬਚਨ ਬੋਲੇ, ਕਹਿੰਦੇ ਅੱਖਾਂ ਕਢਾ ਦੂੰਗੀ ਜੇ ਤਾਂ ਦੇਖਿਆ ਤੇ। ਸੋ ਇੱਥੇ ਕਬੀਰ ਸਾਹਿਬ ਜੀ ਫਰਮਾਨ ਕਰਦੇ ਹਨ, ਕਬੀਰ ਗਰਬ ਨਾ ਕੀਜੀਐ, ਰੰਕ ਨਾ ਹਸੀਐ ਕੋਏ, ਅਜੈ ਸੁਨਾਓ ਸਮੁੰਦਰ ਮੈਂ, ਕਿਆ ਜਾਣਾ ਕਿਆ ਹੋਏ। ਕਹਿਣ ਲੱਗੇ ਗਰੀਬ ਨੂੰ, ਰੰਕ ਨੂੰ ਦੇਖ ਕਰਕੇ ਹੱਸਦਾ ਹੈ। ਕਹਿਣ ਲੱਗੇ ਹੱਸ ਨਾ, ਕਿਉਂਕਿ ਇਸ ਸੰਸਾਰ ਸਮੁੰਦਰ ਦੇ ਅੰਦਰ ਖੋਰੇ ਕੀ ਖੇਡ ਵਰਤ ਜਾਣੀ ਹੈ। ਦੁਨੀਆ ਅੰਦਰ ਰਹਿੰਦਿਆਂ ਇਨਸਾਨ ਬੰਦਿਆ ਹੰਕਾਰ ਦੀ ਪੌੜੀ ਨਾ ਚੜ੍ਹ, ਕਿਉਂਕਿ ਜ਼ਿੰਦਗੀ ਬਹੁਤ ਅਟਲ ਹੈ, ਲੰਮੀ ਹੈ, ਖੌਰੇ ਕੀ ਖੇਡ ਵਰਤ ਜਾਵੇ। ਸਰੋਹ ਵਿਚਾਰ, ਜਦੋਂ ਉਸਨੇ ਤਾਂ ਦੇਖਿਆ, ਕਬੋਲ ਬਚਨ ਬੋਲੇ, ਫਕੀਰ ਫਿਰ ਅੱਲਾਹ ਅੱਲਾਹ ਕਰਦਾ ਗਾਂਹ ਲੰਘ ਗਿਆ। ਇੰਨੇ ਚਿਰ ਨੂੰ ਚੌਧਰੀ ਹੁਣੇ ਆ ਗਏ। ਚੌਧਰੀ ਨੇ ਆ ਕੇ ਪੁੱਛਿਆ, ਕਹਿਣ ਲੱਗੀ ਕਿਉਂ ਝੜਪ ਹੋ ਰਹੀ ਹੈ? ਕਹਿੰਦੀ ਕਾਹਦਾ ਤੂੰ ਚੌਧਰੀ ਆਉਂਦਿਆਂ ਅੱਗ ਲਾ ਦਿੱਤੀ। ਕਹਿਣ ਲੱਗੀ ਪਿੰਡ ਦਾ ਐਡਾ ਬੰਦਾ ਹੈ, ਚੌਧਰੀ ਅਖਵਾਉਣਾ ਹੈ, ਤੇ ਹੁਣ ਤੇ ਚੌਧਰਪੁਣਾ ਨਹੀਂ ਰਹਿ ਗਿਆ, ਮੰਗਤੇ ਵੀ ਅੱਖਾਂ ਕੱਢ ਕੇ ਲੰਘਦੇ ਨੇ। ਆਖੋ ਵਾਹਿਗੁਰੂ।
ਕਹਿਣ ਲੱਗੀ, ਮੰਗਤੇ ਵੀ ਅੱਖਾਂ ਕੱਢ ਕੇ ਲੰਘਦੇ ਨੇ, ਤੇਰੀ ਚੌਧਰ ਨੂੰ ਚੁੱਲ੍ਹੇ 'ਚ ਫੂਕਣਾ। ਕਬੋਲ ਬਚਨ ਬੋਲੇ, ਅੱਗ ਲਾ ਦਿੱਤੀ। ਤੇ ਜਦੋਂ ਫਕੀਰ ਅੱਗੇ ਤੁਰਿਆ ਜਾ ਰਿਹਾ, ਕਹਿਣ ਲੱਗੀ, ਕਿੰਨੇ ਕੱਢੇ ਕੱਢੀਆਂ ਹਨ ਅੱਖਾਂ, ਮੈਂ ਉਸ ਨੂੰ ਫੜ ਕੇ ਨਾ ਲਿਆਵਾਂਗਾ। ਉਸ ਦੀ ਘਰਵਾਲੀ ਕਹਿਣ ਲੱਗੀ, ਉਹ ਜਾਂਦਾ ਹੀ। ਗੁੱਸੇ ਦੇ ਵਿੱਚ ਭਿੱਜਾ ਹੋਇਆ, ਹੰਕਾਰ ਦੇ ਵਿੱਚ, ਲੋਭ ਦੇ ਵਿੱਚ ਭਿੱਜਾ ਹੋਇਆ, ਘਰੋਂ ਡਾਂਗ ਚੁੱਕੀ, ਫਕੀਰ ਦੇ ਮਗਰ ਤੁਰ ਪਿਆ। ਗਾਂਹ ਜਾਂਦੇ ਨੂੰ ਦੇਖ ਕੇ ਜ਼ੋਰ ਦੀ ਸਿਰ 'ਚ ਡਾਂਗ ਮਾਰੀ ਉਸਦੇ। ਫਕੀਰ ਦੇ ਮੂੰਹੋਂ ਫਿਰ ਵੀ ਹਾਏ ਨਹੀਂ ਨਿਕਲੀ। ਕਿਉਂ? ਸੁਰਤੀ ਪਰਮੇਸ਼ਰ ਦੇ ਨਾਲ ਜੁੜੀ ਹੋਈ ਹੈ। ਜਹਾਂ ਖਿਮਾ ਤਹ ਆਪ ਮਰ, ਜਿੱਥੇ ਖਿਮਾ ਹੋ ਜਾਵੇ ਤੇਰਾ ਨਾਮ ਹੈ। ਜਿੱਥੇ ਕੋਈ ਬਖਸ਼ ਦੇਵੇ, ਮਾਫ ਕਰ ਦੇਵੇ ਨਾ, ਸਮਝ ਲਓ ਕਿ ਉਹ ਪਰਮੇਸ਼ਰ ਦੇ ਨਾਮ ਦਾ ਭਿੱਜਾ ਹੋਇਆ ਹੈ। ਉਸ ਦੇ ਮਨ ਦੇ ਵਿੱਚ ਪਰਮੇਸ਼ਰ ਦੀ ਕਣੀ ਹੈ ਕਿ ਉਸਨੇ ਮਾਫ ਕਰ ਦਿੱਤਾ ਹੈ। ਸੋ ਜਦੋਂ ਫਕੀਰ ਦੇ ਜ਼ੋਰ ਦੀ ਡਾਂਗ ਮਾਰੀ, ਥੱਲੇ ਡਿੱਗ ਪਿਆ, ਸਿਰ ਲਹੂ ਲੁਹਾਨ ਹੋ ਗਿਆ, ਘੁੱਟ ਕੇ ਉਸਨੇ ਫੜ ਲਿਆ ਸਿਰ ਨੂੰ। ਚੌਧਰੀ ਕਹਿਣ ਲੱਗਾ, ਘਰ ਵਾਲੀ ਵੱਲ ਅੱਖਾਂ ਕੱਢ ਕੇ ਦੇਖਦਾ। ਇੰਨੇ ਚਿਰ ਨੂੰ ਮਗਰੇ ਮੁੜ ਕੇ ਦੇਖਿਆ। ਇੱਥੇ ਹੁਣ ਧਿਆਨ ਦੇਣਾ ਕਿ ਕਈ ਆਖਦੇ ਹਨ ਨਾ ਕਿ ਬਾਬੇ ਉਦਾਂ ਹੀ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਨੇ, ਸੰਤ ਗੁਰਮੁਖ ਉਦਾਂ ਹੀ ਗੁਰਦੁਆਰੇ ਜਾਂਦੇ ਨੇ, ਚੈੱਕ ਕਰ ਲਿਓ ਹੁਣ ਕੀ ਬਣਦਾ। ਕਹਿੰਦੇ ਅੱਖਾਂ ਕੱਢ ਕੇ ਦੇਖਦਾ। ਮਗਰੇ ਮੁੜਿਆ, ਚੁਬਾਰੇ ਵੱਲ ਘਰ ਵਾਲੀ ਵੱਲ ਇਸ਼ਾਰਾ ਕੀਤਾ, ਕਹਿਣ ਲੱਗੇ ਹੁਣ ਠੀਕ ਹੈ? ਕਹਿੰਦੀ ਠੀਕ ਹੈ, ਆਹੋ ਆ ਜਾਓ, ਅੱਖਾਂ ਕੱਢ ਕੇ ਦੇਖਦਾ ਸੀ। ਸੋ ਇੰਨੇ ਹੀ ਕਾਮ ਦੇ ਵਿੱਚ, ਲੋਭ ਦੇ ਵਿੱਚ, ਹੰਕਾਰ ਦੇ ਵਿੱਚ ਭਿੱਜਾ ਹੋਇਆ ਘਰ ਨੂੰ ਮੁੜਿਆ, ਚੁਬਾਰੇ ਵਾਲੀਆਂ ਪੌੜੀਆਂ ਚੜ੍ਹੀਆਂ। ਪੌੜੀਆਂ ਚੜ੍ਹਦੇ ਜਦੋਂ ਅਖੀਰ ਪੌੜੀ ਰਹਿ ਗਈ ਨਾ, ਪੈਰ ਧਰਿਆ, ਪੈਰ ਫਿਸਲ ਗਿਆ, ਪੈਰ ਪੈਰ ਫਿਸਲਿਆ ਹਵੇਲੀ ਦੀ ਅਖੀਰ ਪੌੜੀ ਤੋਂ ਥੱਲੇ ਡਿੱਗਦਾ ਹੈ। ਡਿੱਗਣ ਦੇ ਨਾਲ ਹੀ ਜਿਹੜੀ ਖੋਪੜੀ ਪਾੜ ਗਈ, ਮਣਕਾ ਟੁੱਟ ਗਿਆ ਧੌਣ ਦਾ, ਥਾਂ ਮੌਤ ਹੈ। ਇੱਥੇ ਮਹਾਰਾਜ ਦੀ ਬਾਣੀ ਤੇ ਨਹੀਂ, ਉਦਾਂ ਪ੍ਰੇਮ ਦੇ ਨਾਲ ਮਹਾਰਾਜ ਕਹਿਣਾ ਕਰਦੇ ਹਨ, ਵੇਖ ਮਰਦਾਨਿਆਂ ਰੰਗ ਕਰਤਾਰ ਦੇ, ਆਪ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ। ਅਖੀਰਲੀ ਪੌੜੀ ਤੋਂ ਪੈਰ ਤਿਲਕਿਆ, ਥੱਲੇ ਡਿੱਗ ਪਿਆ, ਸਿਰ ਪਾੜ ਗਿਆ, ਖੋਪੜੀ ਬਾਹਰ ਆ ਗਈ। ਇੰਨੇ ਚਿਰ ਨੂੰ ਘਰ ਵਾਲੀ ਪਤਨੀ ਵੀ ਭਾਜੀ ਆਈ ਹੈ। ਕਹਿਣ ਲੱਗੀ ਕੀ ਹੋਇਆ? ਪਿੰਡ ਵਾਲੇ ਇਕੱਠੇ ਹੋ ਗਏ, ਬਾਜ਼ਾਰ ਵਾਲੇ, ਚੌਧਰੀ ਡਿੱਗ ਪਿਆ। ਜਦੋਂ ਦੇਖਿਆ ਤੇ ਥਾਂ ਮਰਿਆ ਪਿਆ ਹੈ ਚੌਧਰੀ। ਹੰਕਾਰ ਟੁੱਟ ਗਿਆ, ਇੱਥੇ ਹੀ ਰਹਿ ਗਿਆ ਨਾ ਸਾਰਾ ਕੁਝ। ਅਜੇ ਸੁਨਾਉ ਸਮੁੰਦਰ ਮੈਂ ਕਿਆ ਜਾਣਾ ਕਿਆ ਹੋਏ, ਕਿਸੇ ਨੂੰ ਕੁਝ ਨਹੀਂ ਪਤਾ ਕੀ ਹੋ ਜਾਣਾ। ਸਰੋਹ ਵਿਚਾਰ ਮਾਇਆ ਦੀ ਲੇਪ ਦੋਵਾਂ ਨੂੰ ਬਹੁਤ ਚੜ੍ਹੀ ਹੋਈ ਸੀ ਹੰਕਾਰ ਦੇ ਵਿੱਚ। ਇੰਨੇ ਚਿਰ ਨੂੰ ਫਕੀਰ ਉੱਠਿਆ, ਜਦੋਂ ਦੇਖਿਆ ਕਿ ਭੀੜ ਚੌਧਰੀ ਦੇ ਘਰ ਦੇ ਵੱਲ ਜਾ ਰਹੀ ਹੈ, ਫਕੀਰ ਵੀ ਮਗਰੇ ਆ ਗਿਆ।
ਇੰਨੇ ਨੂੰ ਫਕੀਰ ਆਇਆ, ਉਸ ਦੀ ਘਰ ਵਾਲੀ ਧਾਹਾਂ ਮਾਰ ਕੇ ਰੋ ਰਹੀ ਸੀ। ਫਕੀਰ ਨੂੰ ਵੇਖ ਕਰਕੇ ਹੱਥ ਜੋੜ ਕੇ ਕਹਿਣ ਲੱਗੀ, ਮਾਫ਼ ਕਰ ਦਿਓ ਫਕੀਰ ਜੀ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ ਹੈ। ਫਕੀਰ ਅੱਗੋਂ ਕਹਿਣ ਲੱਗਾ, ਮੈਂ ਤੇ ਤੁਹਾਨੂੰ ਜਾਣਦਾ ਹੀ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗੇ, ਮੈਂ ਤੇ ਪਛਾਣੀਦਾ ਹੀ ਨਹੀਂ, ਮੈਨੂੰ ਤੇ ਪਤਾ ਹੀ ਨਹੀਂ ਤੁਸੀਂ ਹੈ ਕੌਣ ਹੋ। ਕਹਿਣ ਲੱਗੀ, ਮੈਂ ਉਹੀ ਆ ਜਿਹਨੇ ਤੁਹਾਡੇ ਉੱਤੇ ਥੁੱਕਿਆ ਸੀ। ਹਾਲਾਂਕਿ ਇਲਜ਼ਾਮ ਉਸਨੇ ਹੀ ਲਾਇਆ ਸੀ ਕਿ ਇਹ ਮੇਰੇ ਵੱਲ ਅੱਖਾਂ ਕੱਢਦਾ। ਕਹਿੰਦੀ, ਮੈਂ ਉਹੀ ਆ ਜਿਸਨੇ ਤੁਹਾਡੇ ਤੇ ਥੁੱਕਿਆ ਸੀ, ਮੈਨੂੰ ਮਾਫ਼ ਕਰ ਦਿਓ, ਇਹ ਜਿਹੜਾ ਮਰਿਆ ਪਿਆ ਮੇਰਾ ਖਵੰਦ ਹੈ, ਮਾਲਕ ਹੈ, ਮੇਰਾ ਖਸਮ ਹੈ। ਫਕੀਰ ਅੱਗੋਂ ਫਿਰ ਕਹਿਣ ਲੱਗਾ, ਕਹਿਣ ਲੱਗਾ ਮੈਂ ਤੇ ਤੁਹਾਨੂੰ ਜਾਣਦਾ ਹੀ ਨਹੀਂ, ਮੈਂ ਤੇ ਦੇਖਿਆ ਹੀ ਨਹੀਂ ਕਦੇ, ਮੈਨੂੰ ਤੇ ਪਛਾਣ ਹੀ ਨਹੀਂ ਤੁਹਾਡੀ ਭਾਈ, ਕੌਣ ਹੋ ਤੁਸੀਂ? ਹੱਥ ਜੋੜ ਕੇ ਚਰਨੀ ਪੈ ਗਈ, ਫਕੀਰ ਜੀ, ਸਾਧੂ ਮਹਾਤਮਾ ਬਖਸ਼ ਲੈ, ਇਸ ਨੂੰ ਜਿਉਂਦਾ ਕਰ ਦੇ, ਮੇਰਾ ਮਾਲਕ ਹੈ, ਮੇਰਾ ਖਸਮ ਹੈ, ਖਵੰਦ ਹੈ, ਇਸ ਦੇ ਬਿਨਾਂ ਮੈਂ ਅਧੂਰੀ ਹਾਂ। ਫਕੀਰ ਕਹਿਣ ਲੱਗਾ, ਜੇ ਤੇਰਾ ਇਹ ਮਾਲਕ ਹੈ ਫਿਰ ਤੇ ਸੌਦਾ ਹੋ ਗਿਆ ਭਾਈ। ਕਿੱਦਾਂ ਦਾ ਸੌਦਾ? ਮਾਲਕਾਂ ਤੇ ਮਾਲਕਾਂ ਦਾ ਸੌਦਾ। ਜਿੱਦਾਂ ਵਪਾਰੀ ਨਾਲ ਵਪਾਰੀ ਸੌਦਾ ਕਰਦੇ ਨੇ ਨਾ, ਕਹਿੰਦੇ ਤੇ ਵਪਾਰੀ ਨਾਲ ਵਪਾਰੀ ਦਾ, ਮਾਲਕ ਦੇ ਨਾਲ ਮਾਲਕ ਦਾ ਸੌਦਾ ਹੋ ਗਿਆ। ਇਹ ਤੇਰਾ ਮਾਲਕ ਹੈ, ਇਹ ਦਿਸਦਾ ਹੈ, ਦੁਨੀਆ ਦੇ ਅੰਦਰ ਵਰਤ ਰਿਹਾ ਹੈ। ਫਰਕ ਇੰਨਾ ਕੁ ਹੈ ਕਿ ਤੇਰਾ ਮਾਲਕ ਦਿਸਦਾ ਹੈ ਤੇ ਮੇਰਾ ਮਾਲਕ ਦਿਸਦਾ ਨਹੀਂ। ਤੇਰਾ ਮਾਲਕ ਦੇ ਮਨ ਦੇ ਵਿੱਚ ਲੇਪ ਲੱਗੀ ਹੋਈ ਹੈ ਮਾਇਆ ਦੀ, ਮੇਰੇ ਮਾਲਕ ਦੇ ਮਨ ਦੇ ਵਿੱਚ ਮਾਇਆ ਦੀ ਲੇਪ ਨਹੀਂ, ਉਜਲ ਹੈ ਮੇਰਾ ਮਾਲਕ, ਨਿਰਮਲ ਹੈ। ਕਹਿਣ ਲੱਗੇ ਤੇ ਸੌਦਾ ਹੋ ਗਿਆ। ਤੂੰ ਆਪਣੇ ਮਾਲਕ ਤਾਈਂ ਕਹਿਣ ਜੋਗੀ ਸੀ ਕਿ ਇਹ ਫਕੀਰ ਮੇਰੇ ਵੱਲ ਅੱਖਾਂ ਕੱਢਦਾ, ਤੇ ਮੇਰੀ ਹੂਕ ਉਸ ਪਰਮੇਸ਼ਰ ਤਾਈਂ ਸੀ, ਮੈਂ ਉਸ ਰੱਬ ਨੂੰ ਕਹਿਣ ਵਾਲਾ ਸਾਂ। ਇੱਥੇ ਕਵੀ ਜੀ ਨੇ ਬਹੁਤ ਸੋਹਣੀਆਂ ਲਾਈਨਾਂ ਲਿਖੀਆਂ। ਕਹਿਣ ਲੱਗਾ, ਤੇਰੇ ਮਾਲਕ ਕੋ ਤੇਰੀ ਹਿਮਾਇਤ ਥੀ, ਤੇਰੇ ਮਾਲਕ ਨੂੰ ਤੇਰੀ ਹਿਮਾਇਤ ਸੀ, ਤੂੰ ਹੀ ਕਿਹਾ ਸੀ ਨਾ, ਪੰਪ ਦੇ ਕੇ ਭੇਜਿਆ ਸੀ ਉਸ ਨੂੰ। ਕਹਿਣ ਲੱਗੇ, ਹਵਾ ਇਦਾਂ ਦੀ ਚੀਜ਼ ਹੈ ਜਿਹੜੀ ਪਤੰਗ ਨੂੰ, ਗੁੱਡੇ ਨੂੰ ਬਹੁਤ ਦੂਰ ਲੈ ਜਾਂਦੀ ਹੈ, ਪਰ ਉਸ ਨੂੰ ਇਹ ਨਹੀਂ ਪਤਾ ਕਿ ਡੋਰ ਕੱਟੀ ਗਈ ਤੇ ਮੈਂ ਲੱਭਣਾ ਨਹੀਂ ਹੂੰ। ਅੱਜ ਕੱਲ੍ਹ ਇਸ ਸੰਸਾਰ ਦੇ ਅੰਦਰ ਵੀ ਬਹੁਤ ਇਸ ਤਰ੍ਹਾਂ ਦੇ ਹੰਕਾਰ ਲੱਗੇ ਹੋਏ ਨੇ ਬੰਦੇ ਦੇ ਮਨ ਦੇ ਵਿੱਚ, ਤੇ ਲੱਭਣਾ ਮੁੜ ਕੇ ਇਹਨਾਂ ਵੀ ਨਹੀਂ। ਕਹਿਣ ਲੱਗਾ, ਤੇਰੇ ਮਾਲਕ ਕੋ ਤੇਰੀ ਹਿਮਾਇਤ ਥੀ, ਮੇਰੇ ਮਾਲਕ ਕੋ ਮੇਰੀ ਰਿਆਇਤ ਥੀ। ਕਹਿਣ ਲੱਗਾ, ਤੇਰੇ ਮਾਲਕ ਨੂੰ ਤੇਰੀ ਹਮਾਇਤ ਸੀ ਨਾ, ਤੂੰ ਘੱਲਿਆ ਸੀ ਇਸ ਨੂੰ, ਤੇ ਉਹ ਜਿਹੜਾ ਉੱਤੇ ਬੈਠਾ ਮੇਰਾ ਮਾਲਕ, ਉਸ ਨੂੰ ਮੇਰੀ ਰਿਆਇਤ ਸੀ, ਉਸਨੇ ਮੈਨੂੰ ਰੱਖਿਆ। ਕਹਿਣ ਲੱਗਾ, ਤੇਰਾ ਮਾਲਕ ਆਇਆ ਮੁਝ ਪੇ ਚਟ ਪਟਾ ਗਿਆ, ਤੇਰਾ ਮਾਲਕ ਆਇਆ ਮੁਝ ਪੇ ਚਟ ਪਟਾ ਗਿਆ, ਫਿਰ ਮੇਰੇ ਮਾਲਕ ਕੋ ਵੀ ਮੇਰਾ ਖਿਆਲ ਆ ਗਿਆ। ਕਹਿਣ ਲੱਗੇ, ਫਿਰ ਮੇਰੇ ਅਕਾਲ ਪੁਰਖ ਜਿਹੜਾ ਮਾਲਕ ਹੈ ਨਾ, ਉਹਨੂੰ ਵੀ ਫਿਰ ਪਤਾ ਲੱਗ ਗਿਆ ਕਿ ਪਰਮੇਸ਼ਰ ਦੇ ਬੰਦੇ ਨੂੰ ਤੰਗ ਕੀਤਾ। ਆਪਣੇ ਮਾਲਕ ਦਾ ਸਾਰਿਆਂ ਨੂੰ ਗਰੂਰ ਹੁੰਦਾ ਭਾਈ।
ਕਹਿਣ ਲੱਗਾ, ਤੇਰਾ ਮਾਲਕ ਆਇਆ ਮੁਝ ਪੇ ਚਟਪਟਾ ਗਿਆ, ਫਿਰ ਮੇਰੇ ਮਾਲਕ ਕੋ ਵੀ ਮੇਰਾ ਖਿਆਲ ਆ ਗਿਆ। ਤੇਰਾ ਮਾਲਕ ਆਇਆ ਸਿਰ ਪੇ ਡੰਡਾ ਲਗਾ ਗਿਆ, ਫਿਰ ਮੇਰਾ ਮਾਲਕ ਆਇਆ ਲੇਖਾ ਹੀ ਮੁਕਾ ਗਿਆ। ਕਹਿਣ ਲੱਗੇ ਫਿਰ ਮੇਰਾ ਮਾਲਕ ਆਇਆ, ਤੇਰੇ ਮਾਲਕ ਆਇਆ ਸੀ ਨਾ, ਸਿਰ ਤੇ ਡੰਡਾ ਮਾਰਿਆ, ਆ ਖੂਨ ਵਗ ਰਿਹਾ, ਸਿਰ ਪਾਟ ਚੁੱਕਿਆ ਮੇਰਾ। ਕਹਿਣ ਲੱਗੇ ਤੇਰੇ ਮਾਲਕ ਦੀ ਪਹੁੰਚ ਇੱਥੋਂ ਤੱਕ ਸੀ ਕਿ ਉਹ ਮੈਨੂੰ ਕੁੱਟ ਸਕੇ, ਮਾਰ ਸਕੇ, ਪਰ ਮੇਰੇ ਮਾਲਕ ਦੀ ਹੂਕ ਉੱਥੋਂ ਤੱਕ ਹੈ, ਬਿਨਾਂ ਕੁੱਟਿਆਂ ਹੀ ਉਹ ਲੇਖਾ ਮੁਕਾ ਦਿੰਦਾ, ਬਿਨਾਂ ਹੱਥ ਲਾਇਆਂ ਹੀ। ਕਹਿਣ ਲੱਗੇ ਪਰਮੇਸ਼ਰ ਦੀ ਚਪੇੜ ਦੀ ਆਵਾਜ਼ ਨਹੀਂ ਆਉਂਦੀ, ਜਦੋਂ ਉਹ ਮਾਰਦਾ ਨਾ ਉਸਦੇ ਡੰਡੇ ਦੀ ਆਵਾਜ਼ ਨਹੀਂ ਆਉਂਦੀ। ਕਹਿਣ ਲੱਗਾ ਤੇਰਾ ਮਾਲਕ ਆਇਆ ਸਿਰ ਪੇ ਡੰਡਾ ਲਗਾ ਗਿਆ, ਮੇਰਾ ਮਾਲਕ ਆਇਆ ਲੇਖਾ ਹੀ ਮੁਕਾ ਗਿਆ। ਕਹਿਣ ਲੱਗੇ ਫਿਰ ਮੇਰਾ ਮਾਲਕ ਖਵੰਦ ਆਇਆ ਹੈ, ਲੇਖੇ ਤੋਂ ਹੀ ਮੁਕਤ ਕਰ ਦਿੱਤਾ ਹੈ। ਸੋ ਇਸੇ ਕਰਕੇ ਮੈਂ ਭੈਣ ਕੁਝ ਨਹੀਂ ਕਰ ਸਕਦਾ, ਇਹ ਮਾਲਕਾਂ ਤੇ ਮਾਲਕਾਂ ਦਾ ਸੌਦਾ ਹੋਇਆ, ਇਹ ਮਾਲਕ ਜਾਣਨ, ਮਾਲਕ ਦੀਆਂ ਰਮਜ਼ਾਂ, ਮੈਂ ਨਹੀਂ ਕੁਝ ਵੀ ਕਹਿ ਸਕਦਾ। ਪ੍ਰਭ ਜੀ ਬਸੈ ਸਾਧ ਕੀ ਰਸਨਾ, ਜਿੱਥੋਂ ਵਿਸ਼ਾ ਆਪਾਂ ਸ਼ੁਰੂ ਕੀਤਾ ਸੀ ਕਿ ਪ੍ਰਭੂ ਪਰਮੇਸ਼ਰ ਸਾਧੂਆਂ ਦੀ ਰਸਨਾ ਤੇ ਵਸਦਾ ਹੈ। ਇਸੇ ਕਰਕੇ ਮਾਲਕ ਵਾਲਾ ਹੋਣਾ ਬਹੁਤ ਜ਼ਰੂਰੀ ਹੈ, ਇਸੇ ਕਰਕੇ ਪਰਮੇਸ਼ਰ ਵਾਲਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪਰਮੇਸ਼ਰ ਨੂੰ ਆਪਣੇ ਪਿਆਰਿਆਂ ਦੀ ਰਿਆਇਤ ਹੁੰਦੀ ਹੈ ਕਿ ਭਾਈ ਮੈਂ ਇਸ ਨੂੰ ਸੰਸਾਰ ਦੇ ਅੰਦਰ ਜੇ ਦੁੱਖ ਆਏ ਨੇ ਨਾ, ਤੇ ਇਸ ਨੂੰ ਮੈਂ ਰੱਖਣਾ ਹੈ। ਕਿਉਂਕਿ ਦੁੱਖ ਜਿਹੜੇ ਹਨ, ਸੁੱਖ ਜਿਹੜੇ ਨੇ, ਮਹਾਰਾਜ ਨੇ ਇੱਦਾਂ ਦੱਸੇ ਨੇ ਕੱਪੜੇ ਦੇ ਨਿਆਈ, ਕਦੀ ਕੋਈ ਪਹਿਨ ਲਿਆ, ਕਦੀ ਕਿੱਦਾਂ ਦਾ ਪਹਿਨ ਲਿਆ, ਕਦੀ ਭੀੜਾ ਹੈ, ਕਦੀ ਖੁੱਲ੍ਹਾ ਹੈ। ਸੋ ਕਹਿੰਦੇ ਦੁੱਖ ਸੁੱਖ ਵੀ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਇਸੇ ਤਰ੍ਹਾਂ ਦੇ ਹੀ ਨੇ। ਕਦੀ ਦੁੱਖ ਆ ਗਿਆ ਦਿਨ ਥੋੜ੍ਹੇ, ਕਦੀ ਦਿਨ ਥੋੜ੍ਹੇ ਸੁੱਖ ਆ ਗਿਆ। ਪਰ ਉਹਨਾਂ ਦੁੱਖਾਂ ਤੇ ਸੁੱਖਾਂ ਦੇ ਵਿੱਚ ਮਹਾਰਾਜ ਇਹ ਪਰਖ ਕਰਦੇ ਹਨ ਕਿ ਤੂੰ ਸੁੱਖ ਵੇਲੇ ਪਰਮੇਸ਼ਰ ਨੂੰ ਜਪਦਾ ਕਿੰਨਾ ਕੁ ਹੈ ਤੇ ਦੁੱਖ ਵੇਲੇ ਕਿੰਨਾ ਕੁ ਜਪਦਾ। ਇਹ ਪਰਖ ਹੈ ਮਨੁੱਖ ਦੀ। ਕਹਿਣ ਲੱਗੇ ਆਉਣੇ ਹਰ ਇੱਕ ਬੰਦੇ ਨੂੰ ਹੈ, ਮਨੁੱਖ ਨੂੰ, ਮਨਮੁਖ ਨੂੰ ਵੀ, ਗੁਰਮੁਖ ਨੂੰ ਵੀ, ਨਾਸਤਕ ਨੂੰ ਵੀ, ਆਸਤਕ ਨੂੰ, ਸਾਰੇ ਤਰ੍ਹਾਂ ਦੇ ਮਨੁੱਖਾਂ ਨੂੰ ਆਉਣੇ ਨੇ। ਪਰ ਮਹਾਰਾਜ ਕਹਿਣਾ ਕਰਦੇ ਨੇ ਤੇਰੀ ਪਰਖ ਉਦੋਂ ਹੋਣੀ ਹੈ ਕਿ ਜਦੋਂ ਤੂੰ ਦੁੱਖਾਂ ਦੇ ਵਿੱਚ ਕਿੰਨਾ ਕੁ ਜਪਦਾ ਤੇ ਸੁੱਖਾਂ ਦੇ ਵਿੱਚ ਕਿੰਨਾ ਕੁ ਜਪਦਾ। ਸੋ ਇੱਦਾਂ ਪ੍ਰਭ ਜੀ ਬਸੈ ਸਾਧ ਕੀ ਰਸਨਾ। ਜਿੱਦਾਂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਦਾਸੀ ਨੂੰ ਕਿਹਾ ਸੀ ਨਾ, ਕਹਿਣ ਲੱਗੀ ਝੱਲੀ ਦਾ ਹੋਵੇ ਤੇ ਕਮਲੀ ਹੋ ਗਈ ਸੀ। ਉਸ ਦਿਨ ਆਪਾਂ ਸ਼ਰਵਣ ਕੀਤਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਇਤਿਹਾਸ। ਉਹਨਾਂ ਨੇ ਕਿਹਾ ਸੀ ਨਾ, ਕਹਿਣ ਲੱਗੇ ਗੁਰੂ ਦੇ ਖਿਲਾਫ ਨਾ ਬਕ, ਨਿਗੁਰਾ ਤੇ ਮੈਂ ਉਦੋਂ ਸੀ ਝੱਲੀਏ, ਹੁਣ ਤੇ ਮੈਂ ਗੁਰੂ ਵਾਲਾ ਹੋ ਗਿਆ, ਹੁਣ ਨਾ ਨਿਗੁਰਾ ਕਹਿ। ਕਹਿਣ ਲੱਗੇ ਜਦੋਂ ਨਿਗੁਰਾ ਸ਼ਬਦ ਸੁਣਿਆ ਤੇ ਮਹਾਰਾਜ ਫਿਰ ਕੀ ਕਿਰਪਾ ਕੀਤੀ, ਕੌਤਕ ਵਰਤਾਇਆ, ਝੱਲੀ ਕਰ ਦਿੱਤਾ, ਬੌਰੀ ਕਰ ਦਿੱਤਾ। ਸੋ ਇਦਾਂ ਕਹਿਣ ਲੱਗੇ ਪ੍ਰਭ ਜੀ ਬਸੈ ਸਾਧ ਕੀ ਰਸਨਾ, ਜਿਨ੍ਹਾਂ ਨੇ ਇੰਨਾ ਕੁ ਨਾਮ ਜਪਿਆ ਹੈ ਕਿ ਜਿਹੜੀ ਰਸਨਾ ਇੰਨੇ ਕੁ ਪਵਿੱਤਰ ਹੋ ਗਈ ਕਿ ਉਸ ਤੇ ਪਰਮੇਸ਼ਰ ਅਕਾਲ ਪੁਰਖ ਆਪ ਵਸ ਗਿਆ, ਖੁਦ ਖੁਦਾ ਵਸ ਗਿਆ, ਪਰਮੇਸ਼ਰ ਦਾ ਨਾਮ ਵਸ ਗਿਆ, ਪਵਿੱਤਰ ਹੋ ਗਈ ਜ਼ੁਬਾਨ, ਪਵਿੱਤਰ ਹੋ ਗਈ ਉਹ ਜੀਭਾ। ਸੋ ਇਸੇ ਕਰਕੇ ਮਾਲਕ ਵਾਲਾ ਬਣਨਾ, ਗੁਰੂ ਵਾਲਾ ਬਣਨਾ ਹਰ ਮਨੁੱਖ ਦੇ ਵਾਸਤੇ ਜ਼ਰੂਰੀ ਹੈ। ਸੋ ਬੇਨਤੀ ਪ੍ਰਵਾਨ ਕਰਨਾ ਕਿ ਅੰਮ੍ਰਿਤਧਾਰੀ ਹੋਣਾ ਵੀ ਬਹੁਤ ਜ਼ਰੂਰੀ ਹੈ ਖਾਲਸਾ ਜੀ। ਹਾਂ, ਆਪਾਂ ਗੁਰੂ ਨੂੰ ਮੰਨਦੇ ਹਾਂ, ਨਾਮ ਜਪਦੇ ਹਾਂ, ਬਾਣੀ ਪੜ੍ਹਦੇ ਹਾਂ, ਬਹੁਤ ਵਧੀਆ ਗੱਲ ਹੈ, ਵਿਸ਼ਾ ਹੈ ਸਿੱਖੀ ਦਾ। ਪਰ ਮਹਾਰਾਜ ਇੱਕ ਅੰਮ੍ਰਿਤ ਵੀ ਦਾਤ ਬਣਾਈ ਹੈ, ਇਹ ਵੀ ਲੈਣਾ ਬਹੁਤ ਜ਼ਰੂਰੀ ਹੈ ਹਰ ਸਿੱਖ ਵਾਸਤੇ। ਸਰੋਹ ਵਿਚਾਰ ਕਹਿਣ ਲੱਗੇ ਉਹ ਪਰਮੇਸ਼ਰ ਜਿਹੜਾ ਨਾ ਉਹਨਾਂ ਦੇ ਪਿਆਰਿਆਂ ਤੇ ਵਸਦਾ ਹਾਂ। ਮਹਾਰਾਜ ਬਾਣੀ ਅੰਦਰ ਵੀ ਕਹਿੰਦੇ ਨੇ ਨਾ ਕਿ ਜੇ ਮੈਂ ਗੱਲ ਕਰਾਂ ਮੈਂ ਟਾਲ ਸਕਦਾ ਹਾਂ, ਪਰ ਜੋ ਮੇਰਾ ਪਿਆਰਾ ਗੱਲ ਕਰੇ ਉਸ ਨੂੰ ਨਹੀਂ ਮੈਂ ਟਾਲ ਸਕਦਾ। ਸੋ ਇਦਾਂ ਹੀ ਜਿਹੜਾ ਮਾਲਕ ਦੇ ਪਰਮੇਸ਼ਰ ਦੇ ਹੱਥਾਂ ਵਿੱਚੋਂ ਖਿਸਕ ਗਿਆ, ਉਹ ਇਸ ਭਵ ਸਾਗਰ ਸੰਸਾਰ ਦੇ ਅੰਦਰ ਤਰ ਨਹੀਂ ਸਕਦਾ। ਇੱਕ ਛੋਟਾ ਜਿਹਾ ਵਿਸ਼ਾ ਸਾਖੀ ਰੂਪ ਆਉਂਦਾ ਹੈ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸ਼ਾਮ ਦਾ ਸਮਾਂ ਦਰਿਆ ਦੇ ਕੰਢੇ ਜਾਂਦੇ ਨੇ ਸੈਰ ਕਰਨ ਦੇ ਵਾਸਤੇ। ਸਿੱਖ ਵੀ ਹਨ, ਬਹੁਤ ਸਿੱਖ ਹਨ, ਭਾਈ ਨੰਦ ਲਾਲ ਜੀ ਵੀ ਨਾਲ ਹਨ। ਮਹਾਰਾਜ ਨੇ ਇੱਕ ਪੱਥਰ ਚੁੱਕਿਆ, ਥੱਲੇ ਸੁੱਟ ਦਿੱਤਾ, ਦੂਸਰਾ ਚੁੱਕਿਆ, ਥੱਲੇ ਸੁੱਟ ਦਿੱਤਾ, ਤੀਜਾ ਪੱਥਰ ਚੁੱਕ ਕੇ ਮਹਾਰਾਜ ਨੇ ਨਦੀ ਦੇ ਵਿੱਚ ਵਗਾਇਆ। ਸਿੱਖ ਨੂੰ ਕਹਿੰਦੇ ਨੇ, ਸਿੱਖਾ ਇਹ ਡੁੱਬਿਆ ਕਿਉਂ? ਸਾਰਿਆਂ ਨੂੰ ਪਤਾ ਪੱਥਰ ਡੁੱਬਦਾ। ਕਹਿੰਦੇ ਸਿੱਖਾ ਡੁੱਬਿਆ ਕਿਉਂ? ਹੱਥ ਜੋੜ ਕੇ ਸਿੱਖ ਕਹਿਣ ਲੱਗਾ, ਮਹਾਰਾਜ ਪਾਣੀ ਵਿੱਚ ਭਾਰਾ ਹੈ ਪੱਥਰ, ਪਾਣੀ ਕੋਮਲ ਹੈ, ਡੁੱਬ ਗਿਆ। ਦੂਜੇ ਨੂੰ ਪੁੱਛਿਆ, ਮਹਾਰਾਜ ਕਹਿਣ ਲੱਗਾ ਪਾਣੀ ਦਾ ਤਲ ਜਿਹੜਾ ਹੈ ਨੀਵਾਂ ਹੈ, ਉਹ ਆਪਣੇ ਵਿੱਚ ਹਰੇਕ ਜੀਵ ਨੂੰ ਸੋਖ ਲੈਂਦਾ ਹੈ, ਤਰਨ ਵਾਲੇ ਬੇੜੀਆਂ ਤਰ ਜਾਂਦੀਆਂ ਨੇ। ਵਾਰੀ ਆਈ ਭਾਈ ਨੰਦ ਲਾਲ ਜੀ ਦੀ। ਕਹਿਣ ਲੱਗੇ ਭਾਈ ਨੰਦ ਲਾਲ ਜੀ ਪੱਥਰ ਡੁੱਬਿਆ ਕਿਉਂ? ਹੱਥ ਜੋੜ ਕੇ ਕਹਿਣ ਲੱਗਾ, ਪਿਆਰੇ ਪਰਮੇਸ਼ਰ, ਜਿਹੜਾ ਤੇਰੇ ਹੱਥਾਂ ਚੋਂ ਖਿਸਕ ਗਿਆ ਉਸਨੇ ਡੁੱਬਣਾ ਹੀ ਸੀ। ਵਾਹਿਗੁਰੂ ਅਕਾਲ ਪੁਰਖ ਜਿਹੜਾ ਤੁਹਾਡੇ ਹੱਥਾਂ ਵਿੱਚੋਂ ਤਿਲਕ ਗਿਆ, ਤੁਹਾਡੇ ਹੱਥਾਂ ਵਿੱਚੋਂ ਖਿਸਕ ਗਿਆ, ਉਸਨੇ ਤੇ ਭਵਸਾਗਰ ਸੰਸਾਰ ਅੰਦਰ ਡੁੱਬਣਾ ਹੀ ਹੈ। ਉਹ ਕਿੱਦਾਂ ਤਰ ਸਕਦਾ? ਉਹ ਕਿੱਦਾਂ ਕਹਿ ਸਕਦਾ ਕਿ ਮੈਂ ਗੁਰੂ ਤੋਂ ਪਾਸੇ ਜਾ ਕੇ ਸੁੱਖ ਲੈ ਲਵਾਂਗਾ? ਸੋ ਇਸੇ ਵਾਸਤੇ ਗੁਰੂ ਵਾਲਾ ਬਣਨਾ, ਪਰਮੇਸ਼ਰ ਵਾਲਾ, ਮਾਲਕ ਵਾਲਾ ਬਣੀਏ, ਖਸਮ ਵਾਲਾ ਬਣੀਏ। ਖਸਮ ਪਰਮੇਸ਼ਰ ਅਕਾਲ ਪੁਰਖ ਆਪਣੇ ਜਨਾਂ ਦੀ ਆਪ ਰੱਖਿਆ ਕਰਦਾ ਹੈ। ਦੁੱਖਾਂ ਦਲਿੱਦਰਾਂ ਤੋਂ, ਕਲੇਸ਼ਾਂ ਤੋਂ, ਪਾਪਾਂ ਤੋਂ, ਭੈੜੇ ਕਰਮਾਂ ਤੋਂ ਇਹ ਬਚਾਉਂਦਾ ਹੈ। ਜਿੱਦਾਂ ਭਾਈ ਜੋਗਾ ਜੀ ਨੂੰ ਭੈੜੇ ਕਰਮਾਂ ਤੋਂ ਬਚਾਇਆ ਨਾ, ਸਾਖੀ ਦੇ ਆਪਾਂ ਵਾਕਫ ਹਾਂ। ਸਮਾਂ ਸੰਖੇਪ ਹੈ, ਕਹਿਣ ਲੱਗੇ ਪਰਮੇਸ਼ਰ ਆਪਣੇ ਪਿਆਰਿਆਂ ਨੂੰ ਅਕਾਲ ਪੁਰਖ ਆਪ ਰੱਖਿਆ ਕਰਦਾ ਹੈ। ਉਹ ਤੇ ਚਾਹੁੰਦਾ ਹੈ ਕਿ ਮੇਰੇ ਵੱਲ ਕੋਈ ਤੁਰ ਕੇ ਆਵੇ। ਸਾਧੂ ਪਰਮੇਸ਼ਰ ਦੇ ਭਗਤ ਜਿਹੜੇ ਹਨ, ਚਾਹੁੰਦੇ ਹਨ ਕਿ ਸਾਡੇ ਕੋਲੋਂ ਕੋਈ ਚੱਲ ਕੇ ਆਵੇ ਤੇ ਅਸੀਂ ਪਰਮੇਸ਼ਰ ਦੇ ਲੜ ਲਾ ਦਈਏ।
ਕੋਮਲਤਾ ਮਹਾਰਾਜ ਦੱਸੀ ਹੈ, ਕਹਿਣ ਲੱਗੇ ਜੇ ਗੁਰੂ ਨੂੰ ਮਿਲਣਾ ਹੈ ਨਾ, ਕੋਮਲਤਾ ਕਿੱਦਾਂ ਦਾ ਹੋ ਜਾ, ਫੁੱਲ ਵਰਗਾ, ਕਮਲ ਵਰਗਾ ਹੋ ਜਾ। ਕਮਲ ਫੁੱਲ ਕਿੱਦਾਂ ਦਾ, ਚਿੱਕੜ ਦੇ ਵਿੱਚ ਰਹਿੰਦਾ ਤੇ ਫਿਰ ਵੀ ਨਿਤਾ ਪ੍ਰਤੀ ਉੱਜਲ ਹੈ, ਉਸਨੇ ਖੁਸ਼ਬੂ ਹੀ ਦੇਣੀ ਹੈ। ਕਦੇ ਸੁਣਿਆ ਕਿ ਜਿਹੜਾ ਫੁੱਲ ਚਿੱਕੜ ਦੇ ਵਿੱਚ ਰਹਿ ਕੇ ਖੁਸ਼ਬੂ ਦੇਵੇ, ਉਸ ਦੇ ਵਿੱਚ ਉਹਦੇ ਗੰਦਗੀ ਪੈਦਾ ਹੋਣੀ ਹੈ। ਸੋ ਕਹਿਣ ਲੱਗੇ ਕਮਲ ਚਿੱਕੜ ਦੇ ਵਿੱਚ ਰਹਿ ਕੇ ਵੀ ਖੁਸ਼ਬੂ ਦਿੰਦਾ ਹੈ, ਖਿਲਦਾ ਹੈ। ਸੋ ਇਦਾਂ ਹੀ ਸਿੱਖਾ ਤੂੰ ਇਸ ਪਾਪਾਂ ਦੇ ਭਰੇ ਸੰਸਾਰ ਦੇ ਅੰਦਰ ਰਹਿੰਦਿਆਂ ਹੋਇਆਂ ਵੀ, ਵਿਕਾਰਾਂ ਦੇ ਭਰੇ, ਦੁੱਖਾਂ ਦੇ ਭਰੇ ਸੰਸਾਰ ਦੇ ਅੰਦਰ ਰਹਿੰਦਿਆਂ ਹੋਇਆਂ ਵੀ ਪਰਮੇਸ਼ਰ ਦੇ ਨਾਮ ਦੇ ਨਾਲ ਖਿਲ ਸਕਦਾ ਹੈ। ਸੋ ਹਮੇਸ਼ਾ ਅਕਾਲ ਪੁਰਖ ਨੂੰ ਚੇਤੇ ਦੇ ਵਿੱਚ ਰੱਖੀਏ, ਮਾਲਕ ਨੂੰ ਚੇਤੇ ਵਿੱਚ ਰੱਖੀਏ। ਉਸ ਨੂੰ ਚੇਤੇ ਵਿੱਚ ਰੱਖਣ ਦੇ ਨਾਲ ਹਰ ਕੰਮ ਦੇ ਵਿੱਚ ਨਿਪੁੰਨਤਾ ਬਖਸ਼ਦਾ ਹੈ, ਹਰ ਕੰਮ ਦੇ ਵਿੱਚ ਅਕਾਲ ਪੁਰਖ ਸਹਾਈ ਹੁੰਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਦਾਸ ਵੱਲੋਂ ਪ੍ਰਵਾਨ ਕਰਨਾ, ਅਕਾਲ ਪੁਰਖ ਦਾ, ਪਰਮੇਸ਼ਰ ਦਾ ਭਗਤ ਬਣਨਾ ਕਰੀਏ, ਖਸਮ ਵਾਲਾ ਬਣੀਏ, ਮਾਲਕ ਵਾਲਾ ਬਣੀਏ। ਸੋ ਦਾਸ ਪਾਸੋਂ ਹੋਈਆਂ ਬੇਅੰਤ ਬੇਅੰਤ ਭੁੱਲਾਂ ਆਪ ਸਾਰੀ ਸੰਗਤ ਧੰਨ ਸਾਹਿਬ ਪਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣ ਦੇ ਯੋਗ ਹਨ, ਬਖਸ਼ ਦੇਣਾ। ਲੇਖੈ ਕਤੇ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।